ਬਾਪੂ, ਉਹ ਪਤਾ ਕਿਵੇਂ ਲੱਗਿਆ, ਕਿਹਨੇ ਦੱਸਿਆ ਹੋਇਆ?
ਯਾਰ ਮੈਨੂੰ ਕਿਸੇ ਗਵਾਂਢੀ ਆਂਢੀ ਦਾ ਕੰਮ ਹੈ ਇਹ, ਉਹਨੇ ਦੱਸਿਆ ਕੋਈ ਬੰਦਾ ਉਹਦੇ ਹੈ ਤਾਂ ਹੈ ਨਹੀਂ ਸੀ ਕੋਈ ਬੰਦਾ ਕੋਲੇ ਆਪਣੇ।
ਕੰਮ ਗਲਤ ਹੋ ਗਿਆ ਬਾਪੂ, ਆਪਾਂ ਤਾਂ ਪੂਰਾ ਪੱਕਾ ਕੰਮ ਕਰਿਆ ਸੀ ਵੀ ਇਹਨੂੰ ਡਾਰ ਦਈਏ ਕਿਸੇ ਤਰੀਕੇ ਨਾਲ, ਇਹਦੀ ਜ਼ਮੀਨ ਬਾਹਾਂਗੇ।
ਹੋਰ
ਕਿਸੇ ਨੇ ਫੋਨ ਕਰਕੇ ਉਹਨੂੰ ਦੱਸਿਆ, ਉਹਨੇ ਪਹਿਲਾਂ ਹੀ ਆਸੇ-ਪਾਸੇ ਕਰਤਾ, ਤਾਂ ਹੀ ਤਾਂ ਮੁਲਾਜ਼ਮਾਂ ਨੂੰ ਨਹੀਂ ਮਿਲਿਆ ਕੁਛ।
ਮੌਕਾ ਸਾਂਭ ਗਿਆ ਉਹ।
ਮੌਕਾ ਸਾਂਭ ਕੇ ਕਿੰਨਾ ਕੁ ਚਿਰ ਸਾਂਭੂ ਫਿਰ?
ਕੋਈ ਨਾ, ਫਿਰ ਦੂਜੀ ਵਾਰ ਸਹੀ ਫਿਰ।
ਹਾਂ, ਆਪਾਂ ਹੁਣ ਕੰਮ ਪੂਰਾ ਪੱਕਾ ਕਰਤਾ।
ਤੇ
ਮੇਰੀ ਗੱਲ ਸੁਣ, ਇਹਦਾ ਚਾਹ ਪਾਣੀ ਮਾੜਾ ਜਿਹਾ ਹੋਰ ਕਰ ਦਾਂਗੇ, ਇਹਦਾ ਪੈਸਿਆਂ ਨਾਲ ਹੀ ਪੇੜ ਜਾਂਦੇ ਆ।
ਬੰਦਾ ਲਾਲਚੀ ਹੈ।
ਹਾਂ, ਲਾਲਚੀ, ਪੂਰਾ ਲਾਲਚੀ ਆ।
ਤੈਨੂੰ 5000 ਰੁਪਇਆ ਹੋਰ ਦੇਵਾਂਗੇ।
ਇਹ ਨਾ ਇਹਦਾ ਜਦੋਂ ਆਪਾਂ ਇਹਨੂੰ ਦੇ ਤੇ ਹੁਣ ਪੈਸੇ ਗਾਂਹ ਵਾਲੀ ਯਾਰ, ਜਦੋਂ ਰੇਡ ਪਵਾਈ ਆਪਾਂ ਫੋਟੋ ਫਾਟੋ ਖਿੱਚ ਕੇ ਪੱਕਾ ਕੰਮ ਕਰਕੇ ਦੇਵਾਂਗੇ ਇਹਨੂੰ।
ਠੀਕ ਹੈ।
ਇਹ ਕੱਲ ਨੂੰ ਆਪਣੇ ਦੇ ਨਾ ਪਰਚਾ ਦੇ ਦੇ ਇਹ।
ਝੂਠਾ ਪਰਚਾ ਕਰਾ ਦੂ ਆਪਣੇ ਤੇ ਜਦੋਂ ਆਪਾਂ ਕਰਾਈ ਜਾਂਦੇ ਆ।
ਹਾਂ, ਪਤਾ ਹੀ ਮੁਲਾਜ਼ਮ ਇਹੀ ਕਰਦੇ ਹੁੰਦੇ ਆ, ਇਹਨਾਂ ਦਾ ਕੋਈ ਪਤਾ ਭਰੋਸਾ ਨਹੀਂ ਹੁੰਦਾ।
ਹਾਂ, ਜੇ ਆਪਾਂ ਪੰਜ ਦਿੱਤਾ।
ਇਹਨਾਂ ਨਾਲ ਯਾਰੀ ਵੀ ਮਾੜੀ ਆ, ਭਾਵੇਂ ਨਹੀਂ ਦੁਸ਼ਮਣੀ ਵੀ ਮਾੜੀ ਆ।
ਤੇਰੀ ਗੱਲ ਜਮਾਂ ਸਹੀ ਹੈ।
ਹਾਂ, ਤੂੰ ਮੇਰੀ ਗੱਲ ਸੁਣ, ਹੁਣ ਗਾਂਹ ਨੂੰ ਆਪਾਂ ਸਮਾਨ ਇਹੋ ਜਿਹੀ ਥਾਂ ਤੇ ਰੱਖਣਾ ਵੀ ਜਿਹੜਾ ਇਹਨੂੰ ਮਿਲੇ ਨਾ, ਇਹਨੂੰ ਚੁਕਾ ਕੇ ਇਹਦੀ ਜ਼ਮੀਨ ਨਾਲ ਦੀ ਨਾਲ ਕਬਜ਼ਾ ਕਰ ਲਾਂਗੇ।
ਤੇ ਨਾਲ ਉਹ ਵੀ ਚੁਕਾਉਣਾ ਮਲੰਗ ਜਾ।
ਮਲੰਗ ਤਾਂ ਚੁਕਾਉਣਾ ਹੀ ਚੁਕਾਉਣਾ, ਮਲੰਗ ਹਵਾ ਕਰਦਾ ਸੀ ਉਹਦੇ।
ਹਾਂ, ਉਹ ਮੈਨੂੰ ਐਂ ਲੱਗਦਾ 100 ਬਿਸਵਾ ਉਹਦਾ ਹੱਥ ਆ ਵਿੱਚ ਇਹ ਕੰਮ ਕਰਾ।
ਉਸੇ ਨੇ।